ਮੈਨੂੰ ਐ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਬੇਹੋਸ਼ ਹੋ ਗਈ। ਓਏ ਭਗਤਣੀ ਨੂੰ ਕਿਉਂ ਮਾਰਿਆ ਤੇ ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਮਾਰੇ ਅੱਜ ਤੂੰ। ਉਹ ਬੁੱਗੇ ਨੇ ਗੁੱਸੇ ਚ ਆ ਕੇ ਉਹਨੂੰ ਧੱਕਾ ਦੇ ਦਿੱਤਾ।
satwinder bugga ਦੇ ਭਰਾ ਦਵਿੰਦਰ ਭੋਲਾ ਨੇ ਕਥਿਤ ਤੌਰ ਤੇ ਆਪਣੇ ਭਰਾ satwinder bugga ਉੱਪਰ ਉਸ ਦੀ ਪਤਨੀ ਨੂੰ ਕਤਲ ਕਰਨ ਦੇ ਇਲਜ਼ਾਮ ਲਾਏ ਨੇ। ਦਰਅਸਲ ਦੋਵਾਂ ਦੀ ਇੱਕ ਦੂਜੇ ਨਾਲ ਜ਼ਮੀਨ ਨੂੰ ਲੈ ਕੇ ਲੜਾਈ ਹੋਈ ਸੀ, ਜਿਸ ਤੋਂ ਬਾਅਦ ਇਲਜ਼ਾਮ ਲੱਗੇ ਨੇ ਕਿ satwinder bugga ਨੇ ਉਸ ਦੀ ਪਤਨੀ ਨੂੰ ਧੱਕਾ ਮਾਰਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ।
ਸਾਡੇ ਤਾਂ ਪੁਲਿਸ ਚੱਕ ਕੇ ਥਾਣੇ ਲੱਗੀ, ਤਿੰਨ ਐਸਆਈ, ਤਿੰਨ ਗੱਡੀਆਂ, ਟਾਇਰ ਚੱਕਦੇ ਆ ਤੇ ਗੱਡੀ 'ਚ ਰੱਖਦੇ, ਇਹ ਵੀ ਵੀਡੀਓ ਆ। ਇੰਨਾ ਧੱਕਾ ਜੀ।
ਜਿੰਦਾ ਵੱਢ ਕੇ ਟਾਇਰ।
ਚਲੋ ਕਰੋ।
ਵੀਡੀਓ 'ਚ ਜਿੰਦਾ ਵੱਢ ਕੇ।
ਕੋਈ ਨਹੀਂ। ਮਰਾਉਣੀ ਸੀ ਇਹ।
ਇਹ ਮਰਵਾਉਣੀ ਸੀ ਬਸ, ਮੈਂ ਰਹਿਣਾ ਸਰ।
ਹਾਂ, ਇਹਨੂੰ ਵੀ ਮਾਰ ਦੋ।
ਇਹ ਯਾਦ ਰੱਖਿਓ ਅੱਜ ਦੀ ਗੱਲ।
ਆ ਜ਼ਖਮ ਦਿਖਾ ਦੇ।
ਯਾਦ ਰੱਖਿਓ, ਅੱਜ ਮੇਰਾ ਗਲ ਘੁੱਟਿਆ ਪਿਆ। ਆ ਗਲ ਤੇ ਨਿਸ਼ਾਨ ਹੈ। ਤਿੰਨ ਬੰਦਿਆਂ ਨੇ ਢਾਹ ਕੇ ਮੇਰਾ ਗਲ ਘੁੱਟਿਆ ਪਹਿਲਾਂ। ਮੇਰਾ ਗਲ ਘੁੱਟ ਕੇ ਮੈਂ ਬਚ ਗਿਆ। ਆ
ਸਟੇਟਮੈਂਟ ਲੈਣੇ ਆ ਤੁਹਾਡੀ, ਸਟੇਟਮੈਂਟ ਲਿਖੋ ਦਵਿੰਦਰ ਜੀ ਸਾਰੀ, ਜੋ ਇਹ ਲਿਖਵਾਉਣਾ ਚਾਹੁੰਦੇ ਨੇ।
ਇਲਜ਼ਾਮ ਨੇ ਕਿ satwinder bugga ਨੇ ਉਸ ਦੀ ਪਤਨੀ ਦੀ ਕੁੱਟਮਾਰ ਵੀ ਕੀਤੀ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਇੰਨਾ ਹੀ ਨਹੀਂ, ਝਗੜੇ ਤੋਂ ਬਾਅਦ ਜਦੋਂ ਪਰਿਵਾਰ ਉਸ ਦੀ ਪਤਨੀ ਨੂੰ ਹਸਪਤਾਲ ਲੈ ਕੇ ਪਹੁੰਚਿਆ ਤਾਂ ਇਲਜ਼ਾਮ ਲੱਗੇ ਕਿ satwinder bugga ਦੇ ਦਬਾਅ ਕਾਰਨ ਡਾਕਟਰ ਮ੍ਰਿਤਕਾ ਦਾ ਮੈਡੀਕਲ ਨਹੀਂ ਕਰ ਰਹੇ।
ਮੈਨੂੰ ਐ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ, ਐਸਐਚਓ ਸਾਹਿਬ ਦੀ। ਮਾਰ ਦਿੰਦਾ। ਆਸੀਆ। ਓਏ ਭਗਤਣੀ ਨੂੰ ਕਿਉਂ ਮਾਰਿਆ ਤੇ ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਮਾਰੇ ਅੱਜ ਤੂੰ। ਓ ਕੰਜਰਾ, ਪਹਿਲਾਂ ਮੈਨੂੰ ਹੱਡੀਆਂ ਤੋੜ ਲਿਆ ਮੈਨੂੰ।
ਦਵਿੰਦਰ ਭੋਲਾ ਦਾ ਇਲਜ਼ਾਮ ਹੈ ਕਿ ਸ਼ਨੀਵਾਰ ਦੁਪਹਿਰ ਬੁੱਗਾ ਨਾਲ ਉਸ ਦਾ ਉਹਨਾਂ ਦੀ ਮੋਟਰ ਉੱਪਰ ਝਗੜਾ ਹੋਇਆ ਸੀ ਅਤੇ ਝਗੜੇ ਦੌਰਾਨ ਉਹ ਜ਼ਖਮੀ ਹੁੰਦੇ ਨੇ। ਉਹਨਾਂ ਦਾ ਗਲਾ ਦੱਬਿਆ ਜਾਂਦਾ ਹੈ ਅਤੇ ਉਸ ਦੀ ਪਤਨੀ ਨੂੰ ਧੱਕੇ ਮਾਰੇ ਜਾਂਦੇ ਨੇ, ਜਿਸ ਕਾਰਨ ਉਸ ਦੀ ਪਤਨੀ ਪਹਿਲਾਂ ਬੇਹੋਸ਼ ਹੋ ਗਈ ਅਤੇ ਬਾਅਦ 'ਚ ਉਸ ਦੀ ਮੌਤ ਹੋ ਗਈ।
ਮੈਨੂੰ ਉਜਾੜ ਕੇ ਰੱਖਤਾ ਬੁੱਗੇ ਨੇ। ਓ ਮੇਰੀ ਜਾਨ ਨੂੰ ਮਾਰਤਾ ਬੁੱਗੇ ਨੇ। ਬੁੱਗੇ ਨੇ ਧੱਕਾ ਦਿੱਤਾ। ਉਹ ਬੁੱਗੇ ਦੇ ਕੁੜਮ ਦੇ ਭਾਈ ਨਾਲ ਬਹਿਸ ਦੀ ਸੀ। ਉਹ ਬੁੱਗੇ ਨੇ ਗੁੱਸੇ ਚ ਆ ਕੇ ਉਹਨੂੰ ਧੱਕਾ ਦੇ ਦਿੱਤਾ। ਉਹ ਪਿੱਛੇ ਨੂੰ ਗਿਰ ਗਈ, ਗਿਰ ਕੇ ਬੇਹੋਸ਼ ਹੋ ਗਈ।
ਹਾਏ ਰੱਬਾ, ਅਸੀਂ ਹਸਪਤਾਲ ਆਏ, ਸਾਡੀ ਹਲੇ ਤੱਕ MLR ਨਹੀਂ ਕੱਟਣ ਦਿੱਤੀ ਬੁੱਗੇ ਨੇ, ਲੋਕਲ MLA ਨੇ ਸਾਡੀ MLR ਨਹੀਂ ਕੱਟਣ ਦਿੱਤੀ। ਉਹ ਬੁੱਗੇ ਨੂੰ ਬਹੁਤ ਸ਼ੈ ਆ ਪੁਲਿਸ ਦੀ, ਬੁੱਗੇ ਨੂੰ ਸ਼ੈ ਆ MLA ਦੀ। ਉਹ ਮੇਰੇ ਗੋਲੀ ਮਾਰ ਦਿੰਦਾ ਵੀਰੇ, ਅੱਜ ਵੀ ਮੇਰੇ ਡੰਡੇ ਮਾਰਿਆ ਉਹਨੇ, ਅੱਜ ਵੀ ਡੰਡੇ ਮਾਰਿਆ ਉਹਨੇ। ਹਾਏ ਮੇਰੇ ਰੱਬਾ, ਓ ਦੋਸਤੋ, ਓ ਤੁਸੀਂ ਪ੍ਰੈਸ਼ਰ ਬਣਾਉਂਗੇ, ਓ ਤਾਂ ਮੇਰੀ ਜਾਨ ਦੀ ਆਤਮਾ ਨੂੰ ਸ਼ਾਂਤੀ ਮਿਲੂਗੀ ਜਦੋਂ MLR ਕੱਟੀ ਜਾਊਗੀ, ਜਦੋਂ FIR ਹੋਊਗੀ। ਹਾਂ, ਬਸ ਜੀ, ਮੈਂ ਹੋਰ ਨਹੀਂ ਕੁਝ ਕਹਿ ਸਕਦਾ।
ਜਦਕਿ ਮੌਕੇ ਤੇ ਪਹੁੰਚੀ ਪੁਲਿਸ ਟੀਮ ਨੇ ਮੌਤ ਦੇ ਕਾਰਨਾਂ ਦੀ ਪੁਸ਼ਟੀ ਹੋਣ ਤੋਂ ਇਨਕਾਰ ਕੀਤਾ ਹੈ। DSP ਮੋਹਿਤ ਸਿੰਗਰਾ ਮੁਤਾਬਕ satwinder bugga ਤੇ ਦਵਿੰਦਰ ਭੋਲਾ ਵਿਚਾਲੇ ਝਗੜਾ ਜ਼ਮੀਨ ਨੂੰ ਲੈ ਕੇ ਚੱਲ ਰਿਹਾ ਸੀ ਅਤੇ ਇਸ ਦੌਰਾਨ ਦਵਿੰਦਰ ਭੋਲਾ ਦੀ ਪਤਨੀ ਅਮਰਜੀਤ ਕੌਰ ਦੀ ਹਾਲਤ ਵਿਗੜ ਗਈ, ਜਿਸ ਨੂੰ ਖੇੜਾ ਦੇ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੋਂ ਡਾਕਟਰਾਂ ਨੇ ਪਹਿਲਾਂ ਉਸ ਨੂੰ ਫਤਿਹਗੜ੍ਹ ਸਾਹਿਬ ਰੈਫਰ ਕੀਤਾ ਅਤੇ ਫਿਰ ਹਾਲਾਤ ਜ਼ਿਆਦਾ ਖਰਾਬ ਹੋਣ ਕਾਰਨ ਉਸ ਨੂੰ ਬੱਤੀ ਦੇ ਹਸਪਤਾਲ ਰੈਫਰ ਕਰ ਦਿੱਤਾ ਗਿਆ, ਪਰੰਤੂ ਰਸਤੇ 'ਚ ਹੀ ਅਮਰਜੀਤ ਕੌਰ ਦੀ ਮੌਤ ਹੋ ਗਈ। DSP ਮੋਹਿਤ ਸਿੰਗਰਾ ਨੇ ਪੋਸਟਮਾਰਟਮ ਹੋਣ ਤੋਂ ਬਾਅਦ ਅਗਲੀ ਕਾਰਵਾਈ ਦੀ ਗੱਲ ਆਖੀ ਹੈ।
ਦੁਪਹਿਰੇ ਪੁਲਿਸ ਨੂੰ ਸੂਚਨਾ ਮਿਲੀ ਸੀ satwinder bugga ਤੇ ਦਵਿੰਦਰ ਭੋਲਾ ਦੋ ਭਰਾਵਾਂ ਦਾ ਰੌਲਾ ਹੈ, ਇਹਨਾਂ ਦੀ ਆਪਸ 'ਚ khet ਵਿੱਚ ਬਹਿਸਬਾਜ਼ੀ ਲੜਾਈ ਹੋ ਰਹੀ ਹੈ। ਮੌਕੇ 'ਤੇ SHO ਸਾਹਿਬ ਚਲੇ ਗਏ ਸੀ ਅਤੇ ਦਵਿੰਦਰ ਭੋਲਾ ਅਤੇ ਉਸਦੀ ਵਾਈਫ ਖੇੜੇ ਹੋਸਪਿਟਲ ਦੇ ਵਿੱਚ ਆਏ ਸੀ, ਜਿੱਥੋਂ ਇਹਨਾਂ ਨੂੰ ਅੱਗੇ ਸਿਵਲ ਹੋਸਪਿਟਲ ਫਤਿਹਗੜ੍ਹ ਸਾਹਿਬ ਰੈਫਰ ਕੀਤਾ ਗਿਆ ਸੀ। ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਵਾਈਫ ਨੇ, ਇਹਨਾਂ ਨੂੰ ਸੀਜ਼ਰਸ ਆ ਰਹੇ ਸੀ, ਜਾਂ ਜੋ ਸਾਨੂੰ ਹਜੇ ਤੱਕ ਇਨਫੋਰਮੇਸ਼ਨ ਮਿਲੀ ਹੈ ਵੀ ਇਹਨਾਂ ਨੂੰ ਸੀਜ਼ਰ ਆ ਰਹੇ ਸੀ ਅਤੇ ਇਹਨਾਂ ਨੂੰ ਅੱਗੇ ਬੱਤੀ ਦੇ ਵਿੱਚ ਰੈਫਰ ਕੀਤਾ ਗਿਆ ਸੀ। ਰਸਤੇ ਵਿੱਚ ਜਾਂਦੇ ਹੋਏ ਇਹਨਾਂ ਦੀ ਡੈਥ ਹੋ ਗਈ, ਦਵਿੰਦਰ ਭੋਲੇ ਦੀ ਵਾਈਫ ਦੀ। ਅਤੇ ਉਸ ਤੋਂ ਬਾਅਦ ਰਸਤੇ 'ਚੋਂ ਹੀ ਇਹ ਖੇੜੇ ਹੋਸਪਿਟਲ ਆ ਗਏ।
ਹਾਂਜੀ।
ਅਤੇ ਜੋ ਹੁਣ ਇਸ ਤੋਂ ਬਾਅਦ ਪੋਸਟਮਾਰਟਮ ਦੀ ਰਿਪੋਰਟ ਹੋਏਗੀ, ਉਸ ਹਿਸਾਬ ਨਾਲ ਅਸੀਂ ਅਗਲੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਕੀ ਸੱਟ ਕੀ ਸੁੱਟ ਕੋਈ ਆਈ ਕਿ ਸਮਝ ਕਿੱਥੇ ਲੱਗੀ ਹੈ ਜੀ ਕੋਈ?
ਨਹੀਂ, ਹਜੇ ਤੱਕ ਸਾਡੇ ਕੋਲ ਕੋਈ ਰਿਪੋਰਟ ਨਹੀਂ ਆਈ। ਮੈਡੀਕਲ ਰਿਪੋਰਟ ਜਦੋਂ ਆਏਗੀ, ਅਸੀਂ ਉਸ ਬੇਸਿਸ 'ਤੇ ਕਾਰਵਾਈ ਕਰਾਂਗੇ।
ਦਵਿੰਦਰ ਸਿੰਘ ਵੱਲੋਂ ਜਿਹੜੇ ਆਰੋਪ ਲਾਏ ਜਾ ਰਹੇ ਕਿ satwinder bugga ਵੱਲੋਂ ਧੱਕਾ ਮਾਰਿਆ ਜਾਂ ਤਾਂ ਮੌਤ ਦੇ ਕਾਰਨ ਜਿਹੜੇ ਦੋਸ਼ ਲਾਏ ਜਾ ਰਹੇ, ਉਹਦੇ ਕਿਵੇਂ?
ਜੀ ਬਿਲਕੁਲ, ਦਵਿੰਦਰ ਜੀ, ਦਵਿੰਦਰ ਬੁੱਗਾ, ਦਵਿੰਦਰ ਭੋਲਾ ਇਹੀ ਗੱਲ ਕਹਿ ਰਹੇ ਨੇ ਵੀ ਸਤਵਿੰਦਰ ਬੁੱਗੇ ਨੇ ਮੇਰੀ ਵਾਈਫ ਨੂੰ ਧੱਕਾ ਮਾਰਿਆ ਸੀ, ਜਿਹਦੇ ਕਰਕੇ ਉਹਦੇ ਸੱਟ ਵੱਜੀ ਸੀ ਸਿਰ 'ਤੇ। ਬਟ ਜਦੋਂ ਤੱਕ ਸਾਡੇ ਕੋਲ ਮੈਡੀਕਲ ਰਿਪੋਰਟ ਆਏਗੀ, ਉਸ ਤੋਂ ਬਾਅਦ ਹੀ ਅਸੀਂ ਕੋਈ ਕਾਰਵਾਈ ਅੱਗੇ ਪ੍ਰੋਸੀਡ ਕਰਾਂਗੇ। ਇਹਦੇ ਵਿੱਚ ਇਹਨਾਂ ਦੀ ਹਜੇ ਸਟੇਟਮੈਂਟ ਲੈ ਕੇ ਅਤੇ ਜੋ ਮੈਡੀਕਲ ਰਿਪੋਰਟ ਹੋਏਗੀ, ਉਸ ਬੇਸਿਸ 'ਤੇ ਅਗਲੀ ਕਾਰਵਾਈ ਹੋਏਗੀ।
ਦੂਜੇ ਪਾਸੇ satwinder bugga ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ, ਜਦਕਿ ਦਵਿੰਦਰ ਬੁੱਗਾ ਦੇ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਦੇ ਵਿੱਚ ਹੀ ਧਰਨਾ ਲਾ ਕੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਦੱਸ ਦਈਏ ਕਿ ਦੋਵਾਂ ਵਿਚਾਲੇ ਝਗੜੇ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਸੀ, ਜਿਸ 'ਚ satwinder bugga ਡੰਡਿਆਂ ਨਾਲ ਆਪਣੇ ਭਰਾ ਤੇ ਹਮਲਾ ਕਰਦੇ ਨਜ਼ਰ ਆਏ ਸੀ। ਇਹ ਵੀ ਦੱਸ ਦਈਏ ਕਿ ਦੋਵਾਂ ਵਿਚਾਲੇ ਖੇਤੀਬਾੜੀ ਜ਼ਮੀਨ ਨੂੰ ਲੈ ਕੇ ਪਿਛਲੇ ਕੁਝ ਸਮੇਂ ਤੋਂ ਵਿਵਾਦ ਚੱਲ ਰਿਹਾ ਹੈ। ਖੰਨਾ ਤੋਂ Kulwinder Dhillon, Central Punjab TV।